ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਿੰਕੂ ਕੋਲ ਪਹੁੰਚ ਚੁੱਕੇ ਜੀ, ਪਿੰਡ ਲੋਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਦੇਖੋ ਅੱਜ ਵੀ ਬਾਈ ਕੋਲੋਂ ਕੋਈ 10 11 ਲੈ ਕੇ ਪਸ਼ੂ ਸੇਲ ਆ, ਨਾਲ ਨੀਲੀਆਂ ਵੀ ਹੈਗੇ ਤਿੰਨ। ਆਜੋ ਬਾਈ ਜੀ, ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਕੀ ਹਾਲ ਜੀ?
ਵਧੀਆ, ਹੋਰ ਸੁਣਾਓ?
ਐ ਚੜ੍ਹਦੀ ਕਲਾ ਜੀ।
ਵਿਕਿਆ ਮਾਲ ਵਿੱਚ?
ਹਾਂਜੀ, ਉਦੋਂ ਸੰਦੀਪ ਜੀ 15-20 ਮਿੰਟਾਂ 'ਚ ਵੇਖ ਗਿਆ ਜਦੋਂ ਵੀਡੀਓ ਚੜੀ ਸੀ।
ਬਾਈ
ਮਹਾਰਾਜ ਦੀ, ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ ਕਿਰਪਾ ਹੋ ਗਈ।
ਐ ਐ ਬਾਈ।
ਹਾਂਜੀ ਹਾਂਜੀ ਹਾਂਜੀ।
ਹੋਰ?
ਐ ਚੜ੍ਹਦੀ ਕਲਾ ਜੀ।
ਬੈਰ ਮਾਲ ਤੋਂ ਵੀ ਵਿਕ ਜਾਣ, ਪੁਰਾਣੇ ਖਿਡਾਰੀ ਆ ਗਏ।
ਆਹੋ, ਮਾਲ ਤਾਂ ਉਦੋਂ ਵੀ ਉਹ ਵੀਡੀਓ ਤੋਂ ਬਾਅਦ ਵੀ 5-6 ਵੇਗੀਆਂ, ਤੇ ਹੁਣ ਵੀ ਆਪਣੇ ਕੋ 8 ਆ।
ਹਾਂਜੀ ਹਾਂਜੀ ਹਾਂਜੀ। ਅੱਠ ਮਈਆਂ।
ਹਾਂ, 6 ਸੂਈਆਂ, 2 ਗੱਭਣਾਂ।
ਚਲੋ ਕਰੀ ਸ਼ੁਰੂ, ਦੱਸੋ ਜੀ, ਇਹਦਾ ਹੁਣੀ ਸੂਈ ਲੱਗ ਨਾ ਜੀ?
ਇਹ ਹਾਂਜੀ, ਇਹ ਹੁਣੇ ਸੂਈ, ਘੰਟਾ ਕੀ ਹੋਇਆ ਜੇ ਸੂਈ ਨੂੰ।
ਹਾਂਜੀ। ਹਾਂਜੀ,
ਕਿਲੋ 2 ਕਿਲੋ ਕੱਢ ਕੇ ਪਿਆਤਾ ਵੀ ਜੇਰ ਜੂਰ ਪਾ ਦੂਗੀ।
ਠੀਕ ਹੈ, ਠੀਕ ਹੈ।
ਤੇ ਬਹੁਤ ਚੰਗੀ ਸੰਦੀਪ ਭਾਜੀ ਮੱਝ ਵੀ, ਐ ਚਵਾਈ ਬਹੁਤ ਓਕੇ।
ਕਿਵੇਂ ਚਵਾਈ ਚੋਈ ਕਿਉਂ ਨਿਕਲੀ ਜੀ? ਬਸ ਠੀਕ। ਲਓ ਜੀ, ਦੇਖਿਓ ਕਰਾਂ ਤੇ ਬਾਈ ਜੀ ਦੁੱਧ ਕਿੰਨਾ ਕਰੂ ਫਿਰ ਰਿੰਕੂ ਜੀ ਇਹ?
ਇਹ ਸੰਦੀਪ ਜੀ ਇਹ ਦੁੱਧ ਦਊਗੀ, ਮਗਲੇ ਸੂਏ ਦਿੱਤਾ ਨੇ 12 ਕਿਲੋ, ਐਰਕੀ ਤੇ ਮਹਾਰਾਜ ਦੀ ਮਿਹਰ ਨਾਲ ਭਾਵੇਂ 14 ਹੀ ਕਰ ਜੇ, 14 ਹੀ ਕਰ ਜੇ ਭਾਵੇਂ।
ਹਾਂਜੀ ਹਾਂਜੀ। ਝੋਟੀ ਚੰਗੀ ਹੈ ਮੈਂ ਹਨਾ।
ਹਾਂਜੀ ਹਾਂਜੀ।
ਹਾਂਜੀ, ਲਿਆਓ ਜੀ, ਲਿਆਓ। ਬਸ ਠੀਕ ਹੈ।
ਬਾਕੀ ਜਾਤ ਕੁਆਲਿਟੀ ਚੰਗੀ ਆ।
ਨਹੀਂ, ਜਾਤ ਚੰਗੀ ਚੰਗੀ ਹੈ ਮੈਂ। ਹਾਂਜੀ
ਸੰਦੀਪ ਜੀ, ਮੁੱਲ ਛੋਟੇ ਛੋਟੇ ਹੀ ਕਰਨੇ ਆਪਾਂ ਭੈਣ ਭਰਾਵਾਂ ਨਾਲ।
ਬਿਲਕੁਲ।
ਮੁੱਲ ਕਰਾਉਣ ਨੂੰ ਭਾਵੇਂ ਇਹਦਾ 1.5 ਕਰ ਲਈਏ ਤੇ ਆਪਾਂ 90 ਦੀ ਦੇ ਦਈਏ।
ਹਾਂਜੀ, ਜਿਹੜੇ ਮਰਜ਼ੀ ਕਰ ਦੋ, ਛੋੜ ਕਰ ਦੋ, ਇੱਕੋ ਹੀ ਗੱਲ।
ਹੈਂ, 3000 ਛੱਡ ਦਈਏ।
ਦੋ ਹੀ ਹੋਰ, 85,000 ਦੀ ਦੇ।
ਠੀਕ ਹੈ ਜੀ, 85 ਦੀ ਲੈ ਜਾਓ।
ਚਲੋ ਜਾਣ ਦੋ, ਬਸ ਠੀਕ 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 ਆ।
ਬਹੁਤ ਚੰਗੀ ਵੇਖ ਲਓ ਮੱਝ, 13 12 13 ਲੀਟਰ ਵਾਲੀ ਆ ਮੈਂ ਆ, ਤੇ ਚੋਣ ਚਾਣ ਬੜੀ ਪੋਲੀ ਆ, ਪੂਰੀ ਫੁੱਲ ਵੱਡੀ ਆ।
ਨਹੀਂ, ਚੰਗੀ ਚੰਗੀ ਹੈ ਮੈਂ ਚੰਗੀ।
ਹਾਂਜੀ ਹਾਂਜੀ
ਚਲੋ ਆ ਜਾਓ। ਇਹ ਵੀ ਸੂਈ ਹੈ ਜੀ?
ਹਾਂਜੀ ਹਾਂਜੀ। ਇਹ ਵੀ ਇਹ ਰਸੋਈ ਜੇ ਰਾਤੀ ਤੇ ਸਵੇਰੇ ਸਾਰੀ ਖਾਲੀ ਕਰਤੀ ਆ, 2 ਕਿਲੋ ਰਹਿੰਤੀ ਆ।
ਅੱਛਾ, ਠੀਕ ਆ। ਦੂਜਾ ਸੂਆ ਜੀ?
ਹਾਂਜੀ ਹਾਂਜੀ, ਦੂਜਾ ਸੂਆ।
ਦੂਜਾ ਸੂਆ ਝੋਟੀ ਹੈ ਜੀ।
ਹਾਂ, ਤੇ ਵੇਖੋ ਕੱਦ ਕਾਠ ਵੇਖ ਲਓ।
ਤਾਂ ਲਓ ਵੇਖੋ ਨਸਲ ਵੇਲੇ ਝੋਟੀ ਕਿੰਨੀ ਆ। ਆ ਜਾਓ, ਚਲੋ ਵਾਹ ਜੀ। ਕੱਟਾ ਜੀ ਮਗਰ
ਇਹਦੇ ਮਗਰ ਹਾਂਜੀ ਕੱਟਾ ਹੀ। ਹਾਂਜੀ,
ਆ, ਠੀਕ ਆ।
ਇਹ ਸੰਦੀਪ ਜੀ 2 ਕਿਲੋ ਵਿੱਚ ਛੱਡਤੀ ਆ। ਉਹ ਇੱਧਰ ਹੋ ਜਾ ਸਾਈਡ ਤੇ, ਲੱਭ ਇੱਧਰ
ਹਾਂ, ਇਧਰ ਆ ਸ਼ਾਮੇ।
ਬਾਕੀ ਚੋਣ ਚਾਣ ਬੜਾ ਪੋਲਾ ਨਿਕਲਿਆ
ਹਾਂ, ਆ ਜਾਓ।
ਲੰਮੀ ਲੈ ਜਾਓ ਪਰੇ ਅੱਗੇ।
ਨਹੀਂ ਠੀਕ ਆ, ਥਾਣ ਥੁਣ ਸੋਹਣਾ ਜੀ, ਤੋਰੋ। ਬਸ ਠੀਕ ਆ, ਆ ਜਾਓ ਜੀ, ਆ ਜਾਓ।
ਵਿੱਚੋਂ ਫਿਰ 3 ਕਿਲੋ 3 ਲੀਟਰ ਛੱਡਤੀ ਵਿੱਚ, ਫਿਰ ਮੈਂ ਸਾਰੀ ਇੱਕੇ ਡਾਊਨ ਨਹੀਂ ਹੁੰਦੀ।
ਹਾਂਜੀ ਹਾਂਜੀ। ਨਹੀਂ ਆ ਨਹੀਂ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ। ਵੇਖੋ ਥਣ ਕਿੱਡਾ ਲੱਗਾ ਝੋਟੀ ਦਾ।
ਹਾਂਜੀ
ਸੰਦੀਪ ਜੀ, ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ ਲੱਖ ਕਰਾ ਲਓ ਜਾਂ 5 ਕਰਾ ਲਓ, ਤੇ 95 ਦੀ ਦੇ ਦਈਏ।
ਹਾਂਜੀ।
ਦੱਸ ਦਿਓ, ਆਪੇ ਆਪੇ ਛੱਡ ਦਿਓ।
ਆਪੇ ਛੱਡ ਦਈਏ, ਪੂਰੇ 90 ਦੀ ਲੈ ਜਾਓ।
ਹੋਰ ਦੋ ਹੀ ਹੋਰ ਛੱਡ ਦਿਓ।
ਠੀਕ ਹੈ ਸੰਦੀਪ ਜੀ।
ਜਾਂ 88,000।
ਵੇਖੋ ਝੋਟੀ ਵੇਖੋ ਇੱਕ ਹਾਥੀ ਦਾ ਬੱਚਾ ਹਜੇ ਸੂਝ ਆਈ ਆ।
ਨਹੀਂ ਠੀਕ ਆ, ਬਿਲਕੁਲ। ਨਹੀਂ ਠੀਕ ਹੈ ਬਾਈ ਜੀ।
12 ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ।
ਹਾਂ ਵਾਹ, ਨਹੀਂ ਠੀਕ ਹੈ ਬਿਲਕੁਲ।
ਉਧਰ ਦੀ ਝੋਟੀ ਆ।
ਸੋਹਣੀ ਝੋਟੀ ਹੈ ਜੀ, ਨਾਲੇ ਨਸਲਾ ਝੋਟੀ ਹੈ ਪੂਰੀ ਜੀ।
ਹਾਂਜੀ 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 ਹਾਂਜੀ।
ਇਹ ਗੱਭਣ ਹੈ ਜੀ?
ਇਹ ਸੂਈ ਜੇ ਪਰਸੋਂ ਸੰਦੀਪ ਜੀ।
ਅੱਛਾ, ਲੈ ਝੋਟੀ ਰੰਗ ਝੋਟੀ ਕਾਲਾ ਹੈ ਜੀ।
ਸੰਦੀਪ ਜੀ, ਇਹ ਸਾਦਕ ਤੋਂ ਆਈ ਝੋਟੀ ਆ।
ਅੱਛਾ, ਸਾਰੇ ਕਢਾਈ ਜੀ ਐ ਤੋਂ।
ਮੇਰੇ ਹਿਸਾਬ ਨਾਲ ਵੀ ਇਹਦੇ ਥੱਲੇ ਸੰਦੀਪ ਜੀ 10 ਕਿਲੋ ਤੋਂ ਬੌਲਾ ਸਟਾਰਟ ਹੀ ਹੋਇਆ ਜੇ, ਪਰਸੋਂ ਸੂਈ ਜੇ।
ਅੱਛਾ, 10 ਕਿਲੋ ਬੋਲਾ ਸਟਾਰਟ ਹੀ ਹੈ ਜੀ।
ਹਾਂ, ਦੁੱਧ 14 ਕਿਲੋ ਹੈ ਪੱਕਾ ਦੇਣ ਵਾਲੀ ਆ, ਪੱਕਾ ਲੋਹੇ ਵਰਗਾ ਫਿਰ ਨਿੱਗਰ ਚੱਡਾ ਸੰਦੀਪ ਜੀ, ਮੁੱਕਦੀ ਨਹੀਂ, ਗਾਵਾਂ ਵਰਗੀ ਚੋਣ ਆ।
14 ਕਿਲੋ ਪੱਕਾ ਹੀ। ਵਾਹ, ਠੀਕ ਆ। ਨਹੀਂ ਬਹੁਤ ਚੰਗੀ ਬਾਈ, ਰੰਗ ਵੇਲਾ ਕਾਲਾ, ਨਸਲ ਬਹੁਤ ਝੋਟੀ ਹੈ ਜੀ।
ਐ ਬਿਲਕੁਲ ਉਧਰੋਂ ਆਈ ਆ ਸਾਦਕ ਤੋਂ।
ਬਿਲਕੁਲ ਬਿਲਕੁਲ।
ਐ ਥਣ ਥੁਣ ਫਿਰ ਜਿੱਡਾ ਥਣ ਓਡੀ ਚਵਾਈ ਜੇ।
ਨਹੀਂ ਸਹੀ ਹੈ ਜੀ। ਹਾਂਜੀ
ਜਿੰਨੇ ਮਰਜ਼ੀ ਸੰਦੀਪ ਜੀ ਦੇ ਦਿਓ। ਇਹੋ ਜਿਹੀਆਂ ਝੋਟੀਆਂ ਦੇ ਆਮ ਭੈਣ ਭਰਾ ਇੱਕ 10 ਇੱਕ 20 ਵੀ ਕਰੀ ਜਾਂਦੇ ਆ, ਪਰ ਆਪਾਂ ਨਹੀਂ ਕਰਨਾ, ਆਪਾਂ ਭੈਣ ਭਰਾਵਾਂ ਦਾ ਮਾਣ ਕਰਨਾ।
ਹਾਂਜੀ।
ਦੇਖੋ ਪਿਓਰ ਨਸਲ ਚ ਪਿਓਰ ਪੂਰਾ ਨਸਲ ਆ।
ਪਿਓਰ ਨਹੀਂ, ਪਿਓਰ
ਦੇ ਦਈਏ ਇੱਕ ਪੰਜ ਦੀ ਦੇ ਦਈਏ। ਵੇਲਾ ਝੋਟੀ ਪੂਰੇ ਨਿੱਗਰ ਲੇਵੇ ਦੀ ਆ।
ਦੱਸ ਦਿਓ।
ਹੈ ਚਲੋ ਪੂਰੇ ਲੱਖ ਦੀ ਦੇ ਦਈਏ।
ਪੰਜ ਹੀ ਜਾਣ ਦਿਓ।
ਚਲੋ ਠੀਕ ਹੈ ਜੀ, ਜਾਂਦੇ ਹੋ ਕੋਈ ਨਹੀਂ।
ਠੀਕ ਹੈ ਜੀ, 95,000 ਦੀ ਬਸ ਠੀਕ ਆ। ਇਹ ਵੀ ਸੂਈ ਹੈ ਜੀ?
ਇਹ ਵੀ ਸੂਈ ਜੀ,
ਇਹ ਵੀ ਸੂਈ ਆ। ਇਹ ਸੂਆ ਬਾਈ ਜੀ?
ਇਹ ਤੀਜਾ ਸੂਆ ਜੇ ਸੰਦੀਪ ਜੀ।
ਹਾਂਜੀ।
ਇਹ 15 ਕਰੇ ਸੂਈ ਜੀ ਆ ਬੱਚਾ ਜੀ।
ਅੱਛਾ, ਦੁੱਧ।
ਇਹ ਥੱਲੇ 12 ਕਿਲੋ ਦੁੱਧ ਆ ਤੇ ਬਾਕੀ ਜਿਹੜਾ ਮਰਜ਼ੀ ਭੈਣ ਭਰਾ 11 ਕਿਲੋ ਮੰਨ ਕੇ ਲੈ ਜੀ।
ਹਾਂਜੀ, 5 ਮਿੰਟ ਰੋਕੀ, 5 ਮਿੰਟ। ਠੀਕ ਆ, 5 ਮਿੰਟ ਰੋਕੀ, 5 ਮਿੰਟ।
ਦੁੱਧ 13-14 ਕਿਲੋ ਕਰ ਜਾਣਾ ਮੈਂ ਨੇ।
ਅੱਛਾ ਠੀਕ ਹੈ।
ਮਾਤਰ ਘਰੋਂ ਆਈ, ਸੇਵਾ ਸੁਵਾ ਕਰਕੇ ਜੇ ਮੈਲਾ ਮਾਰ ਦੇਣੀ
ਨਹੀਂ ਠੀਕ ਆ। ਚੁਆਈ ਚੂਈ ਐ ਵਧੀਆ।
ਐ ਮੋਗੇ ਵਰਗੀ।
ਆ ਜਾਓ ਕਰਾਂਗੇ। ਹਾਂਜੀ,
ਸੰਦੀਪ ਜੀ, ਮੁੱਲ ਕਰਾਉਣ ਨੂੰ ਇਹਦਾ ਵੀ ਭਾਵੇਂ 95 ਕਰ ਲਈਏ ਤੇ 90 ਕਰ ਲਈਏ,
85।
85 ਦੀ ਦੇ ਦਾਂਗੇ ਤੁਹਾਡਾ ਮਾਨ ਤਾਂ।
ਦੋ ਹੀ ਹੋਰ 83,000 ਦੇ ਜਾਨ, 83,000 ਜਾਨ।
83 ਧੱਕਾ ਹੋ ਜਾਣਾ ਜੇ ਬਾਈ ਦਾ, ਕੁਛ ਨਹੀਂ ਫਿਰ। ਠੀਕ ਹੈ ਜੀ।
ਚਲੋ, ਇਹ ਪਹਿਲਾ ਸੂਆ ਜੀ?
ਇਹ ਪਹਿਲਾ ਸੂਆ ਜੀ, ਇਹ ਗੱਭਣ ਹੈ ਜੀ ਸੰਦੀਪ ਜੀ,
ਹਾਂਜੀ, ਇਹ ਗੱਭਣ ਭਾਈ, ਪਹਿਲਾ ਸੂਆ ਝੋਟੀ ਤੇ ਆ ਦੰਦਾਂ ਦੇ ਵੇਖੋ ਆ ਬੜੀ ਸੋਹਣੀ ਝੋਟੀ ਹੈ ਜੀ।
ਦੰਦਾਂ ਦੀ ਝੋਟੀ ਹੈ ਜੀ।
ਨਸਲ ਬਾਈ ਬਿਲਕੁਲ ਜੈਡ ਬਲੈਕ ਝੋਟੀ।
ਹਾਂ, ਦਿਨ ਦਾ ਖੜੂਗੀ ਤੇ 2 ਲੀਟਰ ਇਹਨੂੰ ਵਿਟਾਮਿਨ ਐਚ ਘਰ ਵਾਲਿਆਂ ਨੇ ਆਖਿਆ ਚਾਰ ਤੇ ਹੀ ਆ।
ਹਾਂਜੀ ਹਾਂਜੀ, ਠੀਕ ਆ।
ਜਦੋਂ ਸੂਗੀ ਵਾਕਿਆ ਉਦੋਂ ਦੱਸੂਗੀ ਵਾਕਿਆ ਕੋਈ ਚੀਜ਼ ਗਈ ਅੰਦਰ।
ਨਹੀਂ ਬਸ ਵਾਕਈ ਗੱਲ ਸਹੀ ਆ ਝੋਟੀ, ਦੱਸੋਗੀ।
ਆ ਜਾਓ, ਬਾਕੀ ਕੋਕਾ ਹੀ ਹੈ ਜੀ।
ਹੈ ਕੋਕਾ ਪੀਸ ਨਹੀਂ ਸੰਦੀਪ ਜੀ?
ਹਾਂਜੀ।
ਮੁੱਲ ਕਰਾਉਣ ਨੂੰ ਤੇ ਭਾਵੇਂ ਇਹਦਾ 90 ਕਰਾ ਲਓ, 85 ਦੇ ਦਈਏ।
80।
ਠੀਕ ਆ ਸੰਦੀਪ ਜੀ।
ਜਾਣ ਦੋ। ਲਓ ਜੀ, 80 ਆ, ਬਿਲਕੁਲ ਕਾਲੀ ਸ਼ਾਹ ਝੋਟੀ ਹੈ। ਤੇ ਹੁਣ ਆ ਗਏ ਨੀਲੀਆਂ ਤਿੰਨ ਸ਼ੁਰੂ।
ਤਿੰਨ ਨੀਲੀਆਂ ਆ ਗਈਆਂ ਜੇ।
ਆ ਜਾਓ। ਸੂਈਆਂ ਬਾਈ ਤਿੰਨੇ ਹੀ?
ਨਹੀਂ, ਦੋ ਸੂਈਆਂ ਜੇ, ਇੱਕ ਗੱਭਣ ਜੇ।
ਅੱਛਾ, ਦੋ ਸੂਈਆਂ ਇੱਕ ਗੱਭਣ।
ਇਹ ਕੱਲ ਸੂਈ ਜੇ।
ਇਹ ਵੀ ਕੱਲ ਸੂਈ, ਇਹ ਵੀ ਕੱਲ ਸੂਈ।
ਅੱਛਾ।
ਇਹ ਦੂਜਾ ਸੂਆ ਜੇ।
ਹਾਂਜੀ।
ਤੇ ਕੱਲ ਸੂਈ ਜੇ ਤੇ ਪੂਰੀ ਖਾਲੀ ਨਹੀਂ ਕੀਤੀ ਜੇ, ਕਿਉਂਕਿ ਸਵੇਰੇ 3-4 ਕਿਲੋ ਚੋਗੇ ਵਿੱਚ ਛੱਡਤੀ।
ਠੀਕ ਆ। ਕਿਵੇਂ ਕਿਵੇਂ ਨਿਕਲਿਆ ਜਵਾਬ ਜੀ?
ਚਵਾ ਤੇ ਬੰਬੀ ਵਰਗਾ।
ਆ ਠੀਕ ਆ, ਹਾਂਜੀ।
ਪਹਿਲੇ ਸੂਏ 12 ਕਿਲੋ ਦੁੱਧ ਘਰ ਵਾਲਿਆਂ ਨੇ ਦਿੱਤਾ ਇਹਨੇ।
ਠੀਕ ਆ ਜੀ।
ਬਾਕੀ ਮਹਾਰਾਜ ਦੀ ਕਿਰਪਾ ਨਾਲ ਕੀ ਵੱਧ ਹੀ ਦਊਗੀ।
ਹਾਂਜੀ ਬਾਜੀ ਫਿਰ।
ਸੰਦੀਪ ਜੀ, ਮੱਝ ਦੇ ਹੁਣ ਜੇ ਤੁਹਾਨੂੰ ਪਤਾ ਸੂਸ ਆ ਜਾ ਕੇ ਡੰਗਰ ਜਗਦਾ ਨਹੀਂ ਆ, ਇਹ ਦੋ ਚੌਂ ਦਿਨਾਂ ਨੂੰ ਜਗਦਾ। ਤੇ ਮੁੱਲ ਕਰਾਉਣ ਨੂੰ ਭਾਵੇਂ ਇੱਕ ਪੰਜ ਕਰ ਲਈਏ ਤੇ ਦੇ ਦਈਏ ਲੱਖ ਚੋਂ ਤਿੰਨ ਮਾਨ ਕਰ ਦਈਏ।
ਜੈ ਕਰ 90 ਦੇ ਜੀ।
ਹੈਂ, 95 ਦੀ ਦੇ ਦਈਏ। 90 ਚ ਬਚਣਾ ਕੁਝ ਨਹੀਂ ਜੇ।
ਬਾਜੂਗਾ ਬਾਈ।
ਚੱਲ 92 ਦੀ ਦੇ ਦਾਂਗੇ।
ਨਹੀਂ, 90 ਦੀ, 90 ਜਾਨ 90।
ਠੀਕ ਹੈ ਜੀ।
ਇਹ ਗੱਭਣ ਹੋਣੀ ਆ।
ਇਹ ਵੀ ਕੱਲ ਸੂਈ ਸਵਸਤੇ।
ਅੱਛਾ, ਇਹ ਵੀ ਸੂਈ ਆ।
ਇਹ ਵੀ ਸੂਈ ਜੇ।
ਓ ਲਓ ਜੀ, ਲਓ ਜੀ, ਸੂਈਆਂ ਤੋਂ ਆਪ ਹੀ ਵੇਖ ਲਓ, ਚੰਗੀਆਂ ਚੰਗੀਆਂ ਕਰਦੀਆਂ।
ਉਹ ਪਿਓਰ ਪਿਓਰ ਨੀਲੀ ਬਾਕੀ
ਹਾਂ
ਨਾ ਨੀਲੀ ਕੋਈ 90 ਦੀ ਦੇ ਕੇ ਵਿਖਾਵੇ।
ਹਾਂ, ਸਹੀ ਗੱਲ ਬਾਈ ਜੀ। ਕਿੰਨਾ ਬੋਲਾ ਥੱਲੇ ਦੇ?
ਇਹ ਥੱਲੇ 8 ਲੀਟਰ ਬੋਲਾ ਜੇ, ਪਰਸੋਂ ਦੀ ਸੂਈ ਏ।
8 ਕਿਲੋ ਹੈਗਾ। ਹਾਂਜੀ।
ਵੀਰ ਜੀ, ਇਹਦਾ ਵੀ ਆਪਾਂ ਛੋਟਾ ਜਿਹਾ ਮੁੱਲ ਕਰਨਾ।
ਬਿਲਕੁਲ ਛੋਟਾ ਜਿਹਾ।
ਮੁੱਲ 85 ਕਰ ਲਈਏ ਤੇ 80 ਦੀ ਦੇ ਦਈਏ।
ਨਹੀਂ, ਮੱਝ ਦਾ ਉਹ ਜੀ ਆ, ਮੈਨੂੰ ਪਤਾ ਹੀ ਆ।
ਹੈ ਇਹ ਦੁੱਧ 12 ਕਿਲੋ ਦੇਈ ਨਾ, ਮੈਂ ਆਪ ਦਾ ਦੁੱਧ
ਜਾਂ ਹੋਰ ਜਾਇਜ਼ ਗੱਲ, ਇੱਕੋ ਹੀ ਗੱਲ,
ਹੈ
ਇੱਕੋ ਹੀ ਗੱਲ।
80 ਦੀ ਦੇ ਦਈਏ।
ਨਹੀਂ, 70 ਦੀ।
ਨਹੀਂ, 70 ਦੀ ਦੇ, ਖਰਾਬ ਦੀ ਨਹੀਂ ਆਈ।
ਨਹੀਂ, ਜਾਣ ਦੋ।
ਚਲੋ ਸੰਦੀਪ ਜੀ, 75,000 ਦੀ ਦੇ ਦਾਂਗੇ, ਆਪਣਾ ਭਰਾ ਆ।
ਨਹੀਂ ਨਹੀਂ, 70,000 ਜਾ।
ਨਹੀਂ, 70 ਦੀ ਨਹੀਂ।
ਨਹੀਂ, ਜਾਣ ਦੋ, 70 ਜਾਣ ਦੋ।
ਨਹੀਂ ਸੰਦੀਪ, ਮੈਂ ਭਰਾ, ਮੈਂ ਫਿਰ ਦੂਜੀ ਚ ਕੋਈ ਆਣੀ ਆ ਮੱਝ ਮਹਿੰਗੀ ਪਈ, 75 ਦੀ ਦੇ ਮੌਕੇ ਤੇ ਕਰ ਦਾਂਗੇ 75 ਚੋਂ ਮਾਨਤਾ।
ਨਹੀਂ, ਜਾਣ ਦੋ। ਹਾਂ, ਚਲੋ ਕਰਦੇ ਮੌਕੇ ਮਾਨਦਾਨ ਕਰ ਦੇਣਗੇ, 75,000 ਦੇ ਕਰ ਦੇਣਗੇ ਮੌਕੇ। ਇਹ ਗੱਭਣ ਹੋਣੀ ਹੈ ਜੀ।
ਹਾਂਜੀ, ਇਹ ਗੱਭਣ ਜੀ।
ਇਹ ਕਿੰਨੇ ਟਾਈਮ ਲਊਗੀ ਜੀ?
ਇਹ ਸੰਦੀਪ ਜੀ 7-8 ਦਿਨ ਲੈ ਜਾਂਦੇ ਨੇ।
7-8 ਦਿਨ ਲੈ ਜਾਓ ਹਨਾ।
ਹਾਂਜੀ,
ਚੰਗੀ ਮੈਂ ਤੂੰ ਵੀ ਲੱਗਦੀ ਹੈ, ਪਤਾ ਹੀ ਕੋਈ ਨਹੀਂ ਹੈ ਨਾ ਜੀ।
ਹਾਂ, ਬਹੁਤ
ਹਾਂ ਹਾਂ ਜੀ।
ਹਾਂ ਬਿਲਕੁਲ।
ਆ ਵੀ ਭਾਵੇਂ 2-4 ਦਿਨ ਲੈ ਜੇ, ਭਾਵੇਂ 8 ਦਿਨ ਲੈ ਜੇ, ਹੁਣ ਤੁਹਾਨੂੰ ਪਤਾ ਭਰਿਆ ਭਾਂਡਾ।
ਨਹੀਂ ਠੀਕ ਹੈ, ਫਿਰ ਫੋਟੋ ਖਿੱਚੀਏ। ਹਾਂ ਬਸ ਠੀਕ, ਆ ਜਾਓ। ਕਿੰਨੀ ਦੁੱਧ ਦੀ ਗਰੰਟੀ ਹੈਗੀ ਜੀ ਪਿੱਛੇ ਦੀ?
ਇਹ ਸੰਦੀਪ ਜੀ ਉਹਨੇ 13 ਕਿਲੋ ਪਿਛਲੀ ਵਾਰ ਦਿੱਤਾ, ਐਤਕੀ ਵੱਧ ਹੀ ਦੇਣਗੀਆਂ।
ਹਾਂ। ਹੂੰ ਹੂੰ ਬਸ ਲਾਸਟ ਪੀਸ ਹੀ ਹੈ ਜੀ ਫਿਰ।
ਹਾਂਜੀ ਹਾਂਜੀ, ਲਾਸਟ ਜੀ।
ਬੋਲੋ ਫਿਰ।
ਸੰਦੀਪ ਜੀ, 95 ਦੀ ਦੇ ਦਈਏ, ਵੇਖ ਲਓ ਪਿਓਰ ਨੀਲੀ ਆ।
90,000 ਦੀ।
ਠੀਕ ਆ ਸੰਦੀਪ ਜੀ, 2000 ਮਾਨ ਕਰਾਂਗੇ ਆਪਾਂ ਭਰਾਵਾਂ ਦਾ ਹੋਰ 90 ਚੋਂ ਵੀ।
ਚਲੋ 88,000 ਦੀ।
ਠੀਕ ਹੈ ਜੀ।
85 ਕਰ ਦਈਏ ਫਿਰ।
ਨਹੀਂ, 85 ਧੱਕਾ ਹੋ ਜਾਣਾ ਜੀ।
ਤੇ ਜਾਣ ਦੇ 85 ਦੀ। ਚਲੋ ਜਾਣ ਦੋ।
ਠੀਕ ਹੈ ਜੀ।
ਲੋ ਜੀ, ਵੇਖ ਲਓ 8-9 ਮਹੀਆਂ ਬਾਈਆਂ ਕੋਲ ਜੀ ਸੇਲ ਆ। ਬਾਕੀ ਮੇਰਾ ਵੀਰ ਆਓ ਇੱਥੇ ਆ ਕੇ ਚੈੱਕ ਕਰੋ, ਚੁਆਈ ਕਰੋ। ਅਸੀਂ 2-3 ਮਿੰਟ ਲਾਣੇ ਦੇ ਵੀਡੀਓ ਬਣਾਉਣ ਤੇ, ਤਸੱਲੀ ਤੁਸੀਂ ਕਰਨੀ ਆ, ਹਨਾ ਬਾਈ ਜੀ? ਚੁਆਈ ਤੁਸੀਂ ਕਰਨੀ।
ਬਿਲਕੁਲ ਜੀ, ਬਿਲਕੁਲ, ਆਪਣੀ ਤਸੱਲੀ ਕਰਕੇ ਖੜੋ, ਬਾਅਦ ਚ ਤੁਹਾਨੂੰ ਪਤਾ ਲਾਮਾ ਨਹੀਂ ਹੁੰਦਾ ਆਪਣਾ ਕੋਈ।
ਬਿਲਕੁਲ ਬਾਈ ਜੀ, ਬਿਲਕੁਲ। ਹਾਂ, ਬਿਲਕੁਲ ਸਹੀ ਗੱਲ ਹੈ।
ਤੇ ਮੋਬਾਈਲ ਨੰਬਰ ਵੀਰ ਜੀ ਆਪਣਾ 98728 53109, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।